ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਘਰ ਦੇ ਵਿੱਚ ਬਣਾਉਣ ਜਾ ਰਹੇ ਹਾਂ ਜੀ ਵਿਆਹਾਂ ਦੇ ਵਿੱਚ ਬਣਨ ਵਾਲੀ ਇਮਲੀ ਦੀ ਚਟਨੀ ਬਹੁਤ ਹੀ ਸੌਖੇ ਤਰੀਕੇ ਦੇ ਨਾਲ। ਇਸ ਨੂੰ ਬਣਾਉਣ ਦੇ ਲਈ ਮੈਂ ਇੱਕ ਕੌਲੀ ਇਮਲੀ ਨੂੰ 5 ਘੰਟੇ ਪਹਿਲਾਂ ਪਾਣੀ 'ਚ ਭਿਉਂ ਕੇ ਰੱਖ ਦਿੱਤਾ। ਇੱਕ ਕੌਲੀ ਦੇ ਕਰੀਬ ਇਹ ਲਈ ਹੈ ਇਮਲੀ ਤੇ ਇਹਨੂੰ ਆਪਾਂ ਥੋੜੇ ਵੱਡੇ ਭਾਂਡੇ ਦੇ ਵਿੱਚ ਭਿਉਂ ਕੇ ਰੱਖਿਆ ਵਾ। ਫਿਰ ਆਪਾਂ ਇਸ ਤਰ੍ਹਾਂ ਹੱਥ ਦੇ ਨਾਲ ਹੀ ਇਹਨੂੰ ਮੈਸ਼ ਕਰ ਲੈਣਾ, ਇਹਦਾ ਜਿਹੜੇ ਬੀਜ ਆ ਉਹ ਅਲੱਗ ਕਰ ਦੇਣੇ ਆ, ਪਰ ਹਜੇ ਵੀ ਇਸ ਦੇ ਵਿੱਚ ਰੇਸ਼ੇ ਜਿਹੜੇ ਆ ਉਹ ਕਾਫੀ ਕੁਆਂਟੀਟੀ ਦੇ ਵਿੱਚ ਹੈਗੇ ਆ, ਤਾਂ ਆਪਾਂ ਇਹਨੂੰ ਛਾਣ ਲਵਾਂਗੇ। ਇਸ ਤਰ੍ਹਾਂ ਤੁਸੀਂ ਇੱਕ ਛਾਨਣੀ ਰੱਖ ਕੇ ਤੇ ਉੱਪਰ ਦੀ ਤੁਸੀਂ ਚਮਚ ਦੇ ਨਾਲ ਪ੍ਰੈਸ ਕਰੋਗੇ ਤਾਂ ਇਹਦਾ ਪਲਪ ਜਿਹੜਾ ਹੈ ਉਹ ਨੀਚੇ ਆਪਣੇ ਆਪ ਆ ਜਾਏਗਾ। ਤੇ ਇਹਦੇ 'ਚ ਅਸੀਂ ਜ਼ਿਆਦਾ ਪਾਣੀ ਦੀ ਵਰਤੋਂ ਨਹੀਂ ਕਰਾਂਗੇ ਕਿਉਂਕਿ ਅਸੀਂ ਇਹਨੂੰ ਥੋੜਾ ਜਿਹਾ ਥਿੱਕ ਰੱਖ ਕੇ ਬਣਾਵਾਂਗੇ। ਜੇਕਰ ਤੁਸੀਂ ਪਤਲੀ ਬਣਾ ਲਈ ਤਾਂ ਫਿਰ ਤੁਹਾਨੂੰ ਉਸ ਨੂੰ ਜ਼ਿਆਦਾ ਟਾਈਮ ਕੁੱਕ ਕਰਨਾ ਪਏਗਾ ਤੇ ਕਈ ਵਾਰੀ ਜ਼ਿਆਦਾ ਟਾਈਮ ਬੋਇਲ ਕਰਨ ਦੇ ਨਾਲ ਇਮਲੀ ਜਿਹੜੀ ਆ ਉਹਦਾ ਟੇਸਟ ਕੜੱਤਣ ਦੇ ਵਿੱਚ ਵੀ ਹੋ ਜਾਂਦਾ। ਇਸ ਤਰ੍ਹਾਂ ਸਾਡੇ ਕੋਲੇ ਪਲਪ ਰੈਡੀ ਹੋ ਗਿਆ। ਹੁਣ ਇੱਕ ਮਸਾਲਾ ਬਣਾਉਂਦੇ ਆ ਜੀ, ਜਿਹਦੇ ਵਿੱਚ 2 ਚਮਚ ਦੇ ਕਰੀਬ ਆਪਾਂ ਸੌਂਫ ਲਈ ਆ, ਥੋੜੀ ਜਿਹੀ ਕਾਲੀ ਮਿਰਚ, ਅੱਧਾ ਚਮਚ ਦੇ ਕਰੀਬ ਜੀਰਾ ਵਾ, ਤੇ ਇਹਨਾਂ ਨੂੰ ਆਪਾਂ ਭੁੰਨ ਲਵਾਂਗੇ। ਇਹਨਾਂ ਨੂੰ ਹਲਕਾ ਜਿਹਾ ਰੋਸਟ ਹੋਣ ਦੇ ਬਾਅਦ ਇੱਕ ਪਲੇਟ 'ਚ ਰੱਖ ਦਿਆਂਗੇ ਠੰਡਾ ਹੋਣ ਦੇ ਵਾਸਤੇ। ਉਸੇ ਕੜਾਈ ਦੇ ਵਿੱਚ ਅਸੀਂ ਮਗਜ ਜਿਹੜੇ ਆ ਉਹ ਵੀ ਰੋਸਟ ਕਰ ਲਵਾਂਗੇ। ਇਹ ਆਪਸ਼ਨਲ ਹੈ, ਜੇਕਰ ਤੁਹਾਡੇ ਕੋਲ ਹੈਗੇ ਆ ਤਾਂ ਤੁਸੀਂ ਐਡ ਕਰ ਦਿਓ। ਤੇ ਮਸਾਲਾ ਅਸੀਂ ਗ੍ਰਾਈਂਡ ਕਰ ਲਵਾਂਗੇ। ਕੜਾਈ ਦੇ ਵਿੱਚ 1 ਚਮਚ ਦੇ ਕਰੀਬ ਵੈਜੀਟੇਬਲ ਆਇਲ ਤੁਸੀਂ ਐਡ ਕਰਨਾ ਜਾਂ ਦੇਸੀ ਘਿਓ ਐਡ ਕਰ ਸਕਦੇ ਹੋ। ਤੇ ਇਹਦੇ 'ਚ ਥੋੜਾ ਜਿਹਾ ਜੀਰਾ ਪਾ ਦਿਆਂਗੇ। ਤੇਲ ਤੁਸੀਂ ਬਿਨਾਂ ਸਮੈਲ ਵਾਲਾ ਯੂਜ਼ ਕਰਿਓ। ਤੇ ਜਿਹੜਾ ਪਲਪ ਅਸੀਂ ਇਮਲੀ ਦਾ ਬਣਾ ਕੇ ਰੱਖਿਆ ਸੀ ਉਹ ਐਡ ਕਰ ਦਿਆਂਗੇ। ਥੋੜਾ ਜਿਹਾ ਭਾਂਡੇ ਨੂੰ ਧੋ ਕੇ ਵੀ ਤੁਸੀਂ ਐਡ ਕਰ ਦਿਓ ਇਹਦੇ ਵਿੱਚ ਪਾਣੀ। ਤੇ ਨਾਲ ਹੀ ਇਹਦੇ ਵਿੱਚ ਜਿੰਨੀ ਅਸੀਂ ਇਮਲੀ ਲਈ ਸੀ ਉਨੀ ਮਾਤਰਾ ਦੇ ਵਿੱਚ ਹੀ ਗੁੜ ਜਿਹੜਾ ਏ ਉਹ ਤੋੜ ਕੇ ਪਾ ਦਿਆਂਗੇ। ਤੇ ਗੁੜ ਤੋਂ ਅੱਧੀ ਮਾਤਰਾ ਦੇ ਵਿੱਚ ਇਹਦੇ ਵਿੱਚ ਖੰਡ ਐਡ ਕਰਾਂਗੇ। ਇਹ ਤੁਸੀਂ ਇਹਨੂੰ ਚੈੱਕ ਕਰ ਲੈਣਾ ਹੈ ਦੋਨੇ ਚੀਜ਼ਾਂ ਨੂੰ। ਜੇਕਰ ਤੁਹਾਨੂੰ ਖੰਡ ਮਿੱਠਾ ਜਿਹੜਾ ਹੈ ਉਹ ਚਟਨੀ ਦੇ ਵਿੱਚ ਘੱਟ ਲੱਗੇ ਤਾਂ ਤੁਸੀਂ ਹੋਰ ਐਡ ਕਰ ਲਿਓ। ਮਸਾਲਿਆਂ ਦੇ ਵਿੱਚ ਇਹਦੇ ਵਿੱਚ ਕਾਲਾ ਨਮਕ, ਸੇਂਦਾ ਨਮਕ, ਲਾਲ ਮਿਰਚ ਦਾ ਪਾਊਡਰ ਐਡ ਕਰ ਦਿੱਤਾ ਵਾ। ਤੇ ਜਿਹੜਾ ਅਸੀਂ ਮਸਾਲਾ ਬਣਾਇਆ ਸੀ ਸੌਂਫ ਵਾਲਾ, 2 ਚਮਚ ਦੇ ਕਰੀਬ ਉਹ ਤੁਸੀਂ ਇਸ ਦੇ ਵਿੱਚ ਐਡ ਕਰ ਦਿਓ। 2 ਚਮਚ ਹੀ ਐਡ ਕਰਿਓ ਕਿਉਂਕਿ ਕੁਆਂਟੀਟੀ ਥੋੜੀ ਜ਼ਿਆਦਾ ਬਣੀ ਹੈ ਤੇ ਆਪਾਂ 2 ਚਮਚ ਐਡ ਕਰ ਦਿੱਤਾ। ਤੇ ਚਮਚ ਦਾ ਚੌਥਾ ਹਿੱਸਾ ਇਹਦੇ ਵਿੱਚ ਅਸੀਂ ਐਡ ਕੀਤਾ ਹੈ ਜਿੰਜਰ ਪਾਊਡਰ ਜਾਂ ਸੌਂਠ ਪਾਊਡਰ, ਸੁੰਢ ਦਾ ਪਾਊਡਰ ਜਿਹਨੂੰ ਅਸੀਂ ਕਹਿੰਦੇ ਆ, ਉਹ ਐਡ ਕਰ ਦਿੱਤਾ। ਤੇ ਇਹ ਹਜੇ ਥੋੜੀ ਜਿਹੀ ਪਤਲੀ ਆ, 5 ਮਿੰਟ ਹੋ ਗਏ ਮੈਨੂੰ ਇਸ ਨੂੰ ਪਕਾਉਂਦਿਆਂ ਹੋਇਆ। 2 ਮਿੰਟ ਆਪਾਂ ਇਹਨੂੰ ਲੋ ਟੂ ਮੀਡੀਅਮ ਫਲੇਮ ਦੇ ਉੱਪਰ ਹੋਰ ਪਕਾ ਲਵਾਂਗੇ। 2 ਮਿੰਟ ਦੇ ਬਾਅਦ ਇਹ ਤਕਰੀਬਨ ਸਾਡੀ ਇਮਲੀ ਦੀ ਚਟਨੀ ਜਿਹੜੀ ਆ ਉਹ ਬਣ ਕੇ ਰੈਡੀ ਹੋ ਗਈ ਆ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਬੰਦ ਕਰ ਦਿਆਂਗੇ ਤੇ ਇਹਦੇ ਵਿੱਚ ਮਗਜ਼ ਵੀ ਐਡ ਕਰ ਦਿਆਂਗੇ। ਨਾਲ ਹੀ ਮੈਂ ਇੱਥੇ ਇਸ ਦੇ ਵਿੱਚ ਕਿਸ਼ਮਿਸ਼ ਵੀ ਐਡ ਕਰ ਰਹੀ ਹਾਂ। ਇਹ ਦੋਨੇ ਚੀਜ਼ਾਂ ਆਪਸ਼ਨਲ ਹੈਗੀਆਂ, ਪਰ ਇਹਨਾਂ ਦੇ ਨਾਲ ਟੇਸਟ ਬਹੁਤ ਵਧੀਆ ਹੁੰਦਾ। ਤੇ ਇਹਨੂੰ ਠੰਡਾ ਹੋਣ ਦੇ ਲਈ ਰੱਖ ਦਿਆਂਗੇ। ਠੰਡਾ ਹੋਣ ਦੇ ਬਾਅਦ ਆਪਾਂ ਕਿਸੇ ਕੰਟੇਨਰ ਵਿੱਚ ਭਰ ਲਵਾਂਗੇ। ਇਹਨੂੰ ਤੁਸੀਂ ਠੰਡਾ ਹੋਣ ਦੇ ਬਾਅਦ ਦੇਖੋਗੇ, ਇਹ ਹੋਰ ਵੀ ਜ਼ਿਆਦਾ ਗਾੜ੍ਹੀ ਹੋ ਜਾਏਗੀ, ਇਹ ਬਿਲਕੁਲ ਪਰਫੈਕਟ ਹੋ ਜਾਏਗੀ, ਨਾ ਤਾਂ ਬਹੁਤ ਗਾੜ੍ਹੀ ਹੈ, ਨਾ ਬਹੁਤ ਪਤਲੀ ਬਣੇਗੀ। ਤੇ ਹੁਣ ਜੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਠੰਡੀ ਹੋਣ ਦੇ ਬਾਅਦ ਇਹ ਕਿਸ ਤਰ੍ਹਾਂ ਦੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਸਾਡੀ ਜਿਹੜੀ ਇਮਲੀ ਦੀ ਚਟਨੀ ਆ ਬਣ ਕੇ ਤਿਆਰ ਹੋ ਗਈ। ਇਹਨੂੰ ਤੁਸੀਂ ਸਮੋਸੇ ਨਾਲ, ਪਰੌਂਠੇ ਨਾਲ, ਪਕੌੜਿਆਂ ਨਾਲ, ਕਿਸੇ ਤਰ੍ਹਾਂ ਵੀ ਇੰਜੋਏ ਕਰੋ, ਸੈਂਡਵਿਚ ਦੇ ਉੱਪਰ ਲਗਾ ਕੇ ਇੰਜੋਏ ਕਰੋ, ਬਹੁਤ ਹੀ ਟੇਸਟੀ ਲੱਗਦੀ ਹੈ। ਤੁਸੀਂ ਇਸ ਨੂੰ ਬਣਾ ਕੇ ਸਟੋਰ ਕਰਕੇ ਰੱਖ ਸਕਦੇ ਹੋ ਫਰਿੱਜ ਦੇ ਵਿੱਚ, ਤਕਰੀਬਨ 2 ਮਹੀਨੇ ਦੇ ਲਈ ਇਹ ਖਰਾਬ ਨਹੀਂ ਹੁੰਦੀ। ਪਰ ਇਹ ਇੰਨੀ ਕੁ ਟੇਸਟੀ ਬਣਦੀ ਹੈ ਕਿ 2 ਮਹੀਨੇ ਤਾਂ ਇਹ ਚੱਲਦੀ ਨਹੀਂ, ਉਸ ਤੋਂ ਪਹਿਲਾਂ ਹੀ ਇਹ ਖਤਮ ਹੋ ਜਾਏਗੀ। ਇਸ ਤਰ੍ਹਾਂ ਤੁਸੀਂ ਇਸ ਨੂੰ ਬਣਾ ਕੇ ਘਰ ਦੇ ਵਿੱਚ ਰੱਖੋ, ਸਾਫ਼ ਸੁਥਰੇ ਤਰੀਕੇ ਦੇ ਨਾਲ ਤੁਸੀਂ ਖਾਣਾ ਬਣਾ ਕੇ ਸਰਵ ਕਰ ਸਕਦੇ ਹੋ। ਬਹੁਤ ਹੀ ਈਜ਼ੀ ਹੈ ਇਹ, ਇਸ ਨੂੰ ਬਣਾਉਣਾ ਤੇ ਸਟੋਰ ਕਰਕੇ ਰੱਖਣਾ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਪਸੰਦ ਆਏਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਇਸੇ ਤਰ੍ਹਾਂ ਸਪੋਰਟ ਕਰਦੇ ਰਹਿਣਾ ਸਾਡੇ ਚੈਨਲ ਨੂੰ। ਬਹੁਤ ਬਹੁਤ ਧੰਨਵਾਦ।